ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਸਵਾਗਤ ਹੈ ਪੰਜਾਬ ਡੇਅਰੀ ਫਾਰਮਿੰਗ ਵਿੱਚ। ਸੱਜਣੋ, ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। Welcome ਕਰਦੇ ਹਾਂ ਤੁਹਾਡਾ ਪੰਜਾਬ ਡੇਅਰੀ ਫਾਰਮ ਵਿੱਚ। ਅੱਜ ਦੀ ਆਪਣੀ ਖਾਸ ਵਿਜ਼ਿਟ ਸੁਰ ਸਿੰਘ ਬਾਈ ਗੁਰਲਾਲ ਸਿੰਘ ਦੇ ਫਾਰਮ ਤੋਂ। ਸੱਜਣੋ, ਬੂਰੀ ਤਿਲਾਂ ਵਾਲੀ ਤੇ ਇੱਕ ਜਰਸੀ ਕ੍ਰਾਸ ਦੇ ਵਿੱਚ ਦੋ ਐਨੀਮਲ ਵਿਖਾਵਾਂਗੇ, ਜੁੜੇ ਰਹੋ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਇਓ। ਆਓ ਕਰੀਏ ਬਾਈ ਗੁਰਲਾਲ ਨਾਲ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਕਿਰਪਾ ਜੀ।
ਬੜੇ ਨਜ਼ਾਰੇ ਆ ਜੀ।
ਹੋਰ ਦੱਸੋ?
ਐ ਗਹਿਮੋ ਗਹਿਮ ਪੂਰਾ ਕੰਮ।
ਚਲੋ ਵਧੀਆ ਚਾਹੀਦੇ ਆ। ਕਨੈਕਟ ਨੰਬਰ ਨਾਲੇ ਬੋਲ ਦਿਓ, ਨਾਲੇ ਐਡਰੈਸ ਬੋਲ ਦਿਓ ਜੀ।
ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ ਜੀ। ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8217282497।
ਓਕੇ ਜੀ।
ਹਾਂਜੀ।
ਸ਼ੁਰੂਆਤ ਕਰੀਏ ਬੂਰੀ ਤੋਂ, ਹਨਾ?
ਹਾਂਜੀ ਵੀਰ ਜੀ।
ਬਹੁਤ ਖੂਬਸੂਰਤ। ਕਿੰਨਾ ਕੁ ਦੁੱਧ ਚਵਾ ਰਹੀ ਆ, ਭਾਂਡੇ 'ਚ ਪਾਊਗੀ ਤੇ ਕਿੰਨਵਾਂ ਬਾਈ ਸੂਆ?
ਵੀਰ ਜੀ, ਦੂਜੇ ਸੂਏ ਮੈਂਹ ਨੇ ਦੁੱਧ ਕੱਢਿਆ 14 ਲੀਟਰ।
ਵਾਹ।
ਬਾਰਡਰ ਲਾਗੇ ਤੋਂ ਮੈਂਹ ਲਈ ਸੀ।
ਵਾਹ।
ਤੇ ਤੀਜਾ ਸੂਆ ਮੈਂਹ ਸੂਣੀ ਆ, ਦੁੱਧ 14-15 ਕਿਲੋ ਖੁੱਲ੍ਹਾ ਕੱਢ ਜੂਗੀ।
ਵਾਹ ਜੀ ਵਾਹ।
ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ, ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ।
ਹਾਂ।
ਪੰਜਾਬ ਪੰਜਾਬ ਵਿੱਚ ਸਾਰਿਆਂ ਨੂੰ ਪਹੁੰਚ ਕਰਾਂਗੇ ਤੇ ਜਾ ਕੇ ਤਪਾ ਕੇ ਤੇ ਫੇਰ ਪੈਸੇ ਲਵਾਂਗੇ।
ਕਿਆ ਬਾਤ ਹੈ।
ਹਾਂਜੀ।
ਮਾੜਾ ਜਿਹਾ ਹਿਲਾ ਲੂ ਦਿਓ, ਤੋਰਾ ਚੈੱਕ ਕਰਵਾ ਦਿਓ ਮੇਰੇ ਭਰਾ। ਮੈਂਹ ਸੱਜਣੋ ਚੰਗੀ, ਢਿੱਲ ਢੁੱਲ ਅਜੇ ਕਾਫੀ ਬਹਾਨੇ 'ਚ ਪਈ ਆ ਤੇ ਜਿਹੜਾ ਸਮਾਂ ਕੋਈ 10 ਤੋਂ 15 ਦਿਨ ਦਾ ਨੋਟ ਕਰਿਓ, ਬਾਕੀ ਲੈਂਦੀ ਆ। 10 ਤੋਂ 15 ਦੇ ਦਿਨ ਦੇ ਵਿਚਕਾਰ ਸੂਊਗੀ, ਠੀਕ ਆ ਜੀ। ਦੁੱਧ ਵੀ 15 ਦੀ 14 ਦੀ ਕੁਆਲਿਟੀ ਦੀ ਵਾਲੀ ਆ ਤੇ ਚੰਗੀ ਕੁਆਲਿਟੀ ਵਾਲੀ ਆ। ਮੈਂਹ ਬੂਰੀ ਤਿਲਾਂ ਵਾਲੀ ਸੱਜਣੋ, ਕਾਲੀ, ਜਿਹਨੂੰ ਲੋਹੀ ਬੂਰੀ ਵੀ ਕਹਿ ਦਈਦਾ, ਜਿਵੇਂ ਲਾਲ ਬੂਰੀ ਹੁੰਦੀ ਇੱਕ, ਇੱਕ ਕਾਲੀ ਹੁੰਦੀ ਆ, ਇੱਕ ਪਿੱਲੀ ਹੁੰਦੀ ਆ। ਇਹ ਥੋੜ੍ਹੀ ਜਿਹੀ ਲਾਲ ਭਾਫ ਮਾਰਦੀ ਸੱਜਣੋ, ਇੱਕ ਚਿੱਟੀ ਜ਼ਿਆਦੀ ਹੁੰਦੀ, ਇੱਕ ਕਾਲੀ ਜਿਹੀ ਭਾਫ ਚ ਮਾਰਦੀ ਆ। ਤੇ ਬਾਈ ਜੀ, ਕੀਮਤ?
ਕੀਮਤ ਵੀਰ ਜੀ, ਜੈਸ ਨੋ ਜਿਹੜੀ ਆਪਾਂ ਦੇਣੀ 95 ਦੀ ਮੈਂਹ ਦੇਣੀ ਹੈ।
ਓਕੇ ਬਾਈ।
ਹਾਂਜੀ।
ਤੇ ਦੂਜੇ ਨੰਬਰ ਤੇ ਆ ਗਈ ਵੈੜ ਜਰਸੀ, ਹਨਾ?
ਹਾਂਜੀ ਵੀਰ ਜੀ।
ਚੰਗੇ ਥਣ ਲੇਵੇ ਵਾਲੀ।
ਵੀਰ ਜੀ, ਦੂਜਾ ਸੂਆ ਸੂਣੀ ਆ। ਪਹਿਲੇ ਸੂਏ 16-17 ਕਿਲੋ ਦੁੱਧ ਵੱਛੀ ਨੇ ਕੱਢਿਆ।
ਕਿੰਨਾ ਕੁ ਭਾਂਡੇ 'ਚ ਦੁੱਧ?
ਦੁੱਧ 20 ਕਿਲੋ ਰਮਾਨ ਨਾਲ ਪਾਉਣਾ ਚਾਹੀਦਾ ਜੀ।
ਓਕੇ ਬਾਈ।
ਤੇ ਮੱਝਾਂ ਵਾਲਾ ਥਣ ਲੱਗਾ, ਫਿਰ ਸੀਲ ਸਲਾ ਕੇ ਵੇਖੋ।
ਵਾਹ ਵਾਹ ਵਾਹ।
ਤੇ ਮੈਂਹ ਨਹੀਂ ਸੀਲ ਜਿੰਨੀ ਕਰਮਾਂ ਵਾਲੀ ਵੇਖੋ।
ਕਿੰਨਾ ਟਾਈਮ ਰਹਿ ਗਿਆ ਬਾਈ ਸੂਣ 'ਚ?
ਵੀਰ ਜੀ, ਅਜੇ 5-4 ਦਿਨ ਲੈਂਦੀ ਆ ਉਹਨਾਂ ਦੇ ਮੁਤਾਬਕ ਬੰਦੇ।
ਚਲੋ ਤੋਰ ਦਈਏ, ਹਨਾ?
ਜੀ।
ਲਓ ਸੱਜਣੋ, ਤੋਰਾ ਤਾਰਾ ਤੁਹਾਨੂੰ ਜੈਸ ਕਰਵਾ ਦਿੰਨੇ ਆ, ਤੋਰ ਕੇ ਵਿਖਾ ਦਿੰਨੇ ਆ। ਵੈੜ ਚੰਗੀ, ਢਿੱਲ ਢੁੱਲ ਅਜੇ ਕਾਫੀ ਬਹਾਨੇ 'ਚ ਪਈ ਆ ਤੇ ਦਿਨ ਕੋਈ 4-5 ਦਿਨ ਦਾ ਸਮਾਂ ਬਾਕੀ ਰਹਿ ਗਿਆ। ਲੈ ਆਓ ਬਾਈ, ਲਓ ਜੀ।
ਇਹਦੇ ਵੀ ਕਰਮਾਂ ਵਾਲੀ ਦੇ ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ, ਜਾ ਕੇ ਪਾ ਕੇ ਤਸੱਲੀ ਨਾਲ ਫੇਰ ਰੁਪਈਏ ਲਵਾਂਗੇ।
ਵਾਹ।
ਹਾਂਜੀ ਹਾਂਜੀ।
ਕਿਆ ਬਾਤ ਹੈ। ਲਓ ਜੀ ਬਾਈ ਜੀ, ਫਿਰ ਇਹਦੀ ਕੀਮਤ?
ਇਹ ਵੀਰ ਜੀ, ਜੈਸ ਨੂੰ ਹੀ ਆਪਾਂ 60,000 ਦੀ ਕਹੀ, ਉਹ ਚੋਂ 2000 ਮਾਣ ਤਾਨ ਕਰਾਂਗੇ। 58,000 ਦੀ ਵੱਛੀ ਲਾਸਟ।
ਲਓ ਸੱਜਣੋ, 58 ਤੇ ਉਹ 95।
ਹਾਂਜੀ।
ਜੋੜਾ ਹੀ ਆਪਣੀ ਜਿਹੜੀ ਚੰਗੀ ਲੱਗੂਗੀ ਖਰੀਦਦਾਰੀ ਕਰਿਓ ਜਰੂਰ। ਵੈੜ ਵੀ ਚੰਗੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।